ਮੇਰਾ ਨਾਮ ਅੰਕਿਤ ਬੱਤਰਾ ਹੈ, ਸ਼੍ਰੀ ਰਾਧੇ ਗੌਰੀ ਭਜਨ ਮੰਡਲੀ ਦਾ ਪ੍ਰਧਾਨ ਹਾਂ ਮੈਂ। ਅਸੀਂ ਫਸਟ ਟਾਈਮ ਰਾਧਾ ਕ੍ਰਿਸ਼ਨ ਜਨਮ ਅਸ਼ਟਮੀ ਮਨਾ ਰਹੇ ਹਾਂ ਅਤੇ ਇਸ ਵਿੱਚ ਸ਼ਿਵਾਈ ਅਗਰਵਾਲ ਜੀ ਆਉਗੇ ਗੁਣਗਾਨ ਕਰਨੇ ਵਾਸਤੇ ਅਤੇ ਤੁਸੀਂ ਦੇਖਿਓ ਕਿੰਨੀ ਰੌਣਕ ਹੈ। ਲੱਡੂ ਗੋਪਾਲ ਜੀ ਦਾ ਜਨਮ ਦਿਨ ਹੈਗੀ ਆ, ਸਾਰਿਆਂ ਨੂੰ ਧੂਮ ਧਾਮ ਨਾਲ ਬਣਾ ਰਹੇ ਆ ਅਤੇ ਸਾਰਿਆਂ ਨੂੰ ਜਨਮ ਅਸ਼ਟਮੀ ਬਹੁਤ ਬਹੁਤ ਵਧਾਈਆਂ।
ਤੇ ਕਲਾਕਾਰ ਕਿਹੜੇ ਆ ਰਹੇ ਜੀ?
ਸ਼ਿਵਾਈ ਅਗਰਵਾਲ ਜੀ।
ਸ਼ਿਵਾਈ ਅਗਰਵਾਲ ਕਿੱਥੋਂ ਆ ਰਹੇ ਜੀ?
ਹਾਂਜੀ, ਲੋਕਲ ਹੀ ਆਪਣੇ।
ਅੱਛਾ, ਲੋਕਲ ਹੀ ਹੈ।
ਹਾਂਜੀ।
ਕਿੰਨੇ ਵਜੇ ਤੱਕ ਜਿਹੜਾ ਪ੍ਰੋਗਰਾਮ ਇੱਥੇ ਹੈਗਾ?
ਇਹ ਬਾਰਾਂ ਵਜੇ ਤੱਕ, ਬਾਕੀ ਪ੍ਰਭੂ ਇੱਛਾ ਜੀ।
ਅੱਛਾ, ਪ੍ਰਭੂ ਜੀ।
ਹਾਂਜੀ।
ਜਿੰਨੇ ਵਜੇ ਤੱਕ ਸੰਗਤ ਚੱਲ।
ਹਾਂਜੀ ਹਾਂਜੀ।
ਸ਼ਿਵਾਏ ਅਗਰਵਾਲ।
ਸ਼ੁਭ ਅਗਰਵਾਲ ਜੀ, ਜੋ ਅੱਜ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ, ਉਹਨਾਂ ਬਾਰੇ ਕੀ ਕਹਿਣਾ?
ਜਨਮ ਅਸ਼ਟਮੀ ਦੇ ਪਰਬ 'ਚ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਮੰਡਲਾਂ ਨੂੰ ਔਰ ਸ਼੍ਰੀ ਰਾਧਿਕਾ ਗੌਰੀ ਭਜਨ ਮੰਡਲੀ ਨੂੰ ਸ਼ਿਵਾਏ ਅਗਰਵਾਲ ਦੀ ਤਰਫ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਨੇ। ਔਰ ਇਹ ਮੇਰਾ ਵੀ ਸੁਭਾਗਿਆ ਹੈ, ਇਹਨਾਂ ਦਾ ਵੀ ਸੁਭਾਗਿਆ ਹੈ ਜਿਹੜੇ ਪਿਆਰ ਕਰਦੇ ਮੈਨੂੰ ਔਰ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਗਾਉਣ ਦਾ। ਔਰ ਅੱਜ ਦੀ ਯੁਵਾ ਪੀੜ੍ਹੀ ਨੂੰ ਮੈਨੂੰ ਇਹੀ ਕਹੂੰਗਾ ਕਿ ਜਿਹੜੇ ਗਲਤ ਨਸ਼ੇ 'ਚ ਜਾ ਰਹੇ ਹੈ, ਉਹ ਆ ਕੇ ਵੇਖਣ ਕਿ ਕਨ੍ਹਈਆ ਦੀ, ਨੰਦ ਲਾਲ ਦੀ ਕੁਛ ਗੱਲ ਹੀ ਹੋਰ ਹੈ ਅਤੇ ਆਉਣ। ਔਰ ਕਨ੍ਹਈਆ ਦੀ ਸ਼ੁਰੂ ਤੋਂ ਹੀ ਗੱਲ ਹੋਰ ਹੈ ਅਤੇ ਅੱਜ ਵੀ ਹੋਰ ਹੈ ਔਰ ਹਮੇਸ਼ਾ ਹੀ ਰਹੂਗੀ। ਇਹ ਸਮਝਣ ਦੀ ਗੱਲ ਹੈ ਕਿ ਆਪਾਂ ਕਿਵੇਂ ਸਮਝਦੇ ਹਾਂ। ਅਤੇ ਆਪਾਂ ਅੱਜ ਭਜਨ ਮੰਡਲੀ ਜੇ ਬਣੀ ਹੈ ਤਾਂ ਆਪਾਂ ਨੂੰ ਇੱਕ ਦੌਰ ਮਿਲਿਆ ਕਿ ਆਪਾਂ ਯੁਵਾ ਪੀੜ੍ਹੀ ਨੂੰ ਵਧੀਆ ਕ੍ਰਿਸ਼ਨ ਕਨ੍ਹਈਆ ਦੇ ਨਾਂ 'ਤੇ ਲੈ ਕੇ ਜਾਈਏ। ਅੱਜ ਅਗਰ ਦਸ ਜਣੇ ਹੈ ਮੰਡਲੀ 'ਚ ਤਾਂ ਕੱਲ੍ਹ ਨੂੰ ਪੰਜਾਹ ਜਣੇ ਵੀ ਹੋਈਏ, ਤਾਂ ਕਿ ਇੱਕ ਮਿਸਾਲ ਕਾਇਮ ਕਰੀਏ ਆਪਣੇ ਕੋਟਕਪੂਰੇ 'ਚ ਕਿ ਸ਼੍ਰੀ ਰਾਧਿਕਾ ਗੌਰੀ ਭਜਨ ਮੰਡਲੀ ਇੱਕ ਕ੍ਰਿਸ਼ਨ ਕਨ੍ਹਈਆ ਦੇ ਨਾਂ 'ਤੇ ਜਾਣਦੀ ਹੈ।
ਤੇ ਜਨਮ ਅਸ਼ਟਮੀ ਮਨਾਈ ਜਾ ਰਹੀ ਆ, ਕਿਵੇਂ ਦੇਖਦੇ ਜਨਮ ਕਿਉਂ ਮਨਾਈ ਜਾਂਦੀ ਹੈ?
ਇਹ ਇਹ ਹਰ ਸਾਲ ਦੀ ਤਰ੍ਹਾਂ ਇਸ ਮੰਦਿਰ 'ਚ ਵੀ ਜਨਮ ਅਸ਼ਟਮੀ ਧੂਮਧਾਮ ਨਾਲ ਮਨਾਈ ਜਾਂਦੀ ਹੈ ਤੇ ਤੁਹਾਡੇ ਸਾਹਮਣੇ ਤੁਸੀਂ ਵੇਖਿਆ ਪ੍ਰੋਗਰਾਮ ਵਿੱਚ ਚੌਂਕੀ ਲੱਗੀ, ਰਾਤ ਨੂੰ ਬਾਰਾਂ ਸਾਢੇ ਬਾਰਾਂ ਤੱਕ ਚੌਂਕੀ ਲੱਗੂਗੀ, ਬਾਰਾਂ ਵਜੇ ਸ਼੍ਰੀ ਕ੍ਰਿਸ਼ਨ ਭਗਵਾਨ ਨੂੰ ਭੋਗ ਲੱਗੂਗਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋਕਾਂ ਦੇ ਸਹਿਯੋਗ ਨਾਲ ਧੂਮਧਾਮ ਨਾਲ ਮਨਾ ਰਹੇ ਅਸੀਂ ਅਸ਼ਟਮੀ।
ਇਹ ਪਹਿਲੀ ਵਾਰ ਮਨਾ ਰਹੇ ਤੁਸੀਂ ਮੰਦਿਰ 'ਚ?
ਨਹੀਂ ਨਹੀਂ, ਇਹ ਹਰ ਸਾਲ ਹੀ ਮੰਨਦੀ ਹੈ ਜੀ।
ਕਿੰਨੇ ਚਿਰ ਹੋ ਗਏ ਮਨਾਉਂਦਾ ਅੱਜ?
ਇਹ ਪਿਛਲੇ ਕਾਫੀ ਸਾਲਾਂ ਤੋਂ ਲਗਾਤਾਰ ਮਨਾ ਰਹੇ ਧੂਮਧਾਮ ਨਾਲ। ਪ੍ਰਾਚੀਨ ਮੰਦਿਰ ਹੈ ਇਹ, ਬਹੁਤ ਪੁਰਾਣਾ, ਉਸ ਕਰਕੇ ਲਗਾਤਾਰ ਇਸ ਕੋਈ ਵੀ ਪ੍ਰੋਗਰਾਮ ਹੁੰਦਾ ਮੰਦਿਰ 'ਚ ਚੱਲਦਾ ਹੀ ਰਹਿੰਦਾ ਹਰ ਵਕਤ ਹੀ।
ਰਾਜੂ ਵੀ ਆ ਹੀ ਗਿਆ।